ਇੱਕ ਵਾਰੀ ਆਪਾਂ ਖੇਤਰੀ ਪਾਰਟੀਆਂ ਦੇ ਲਿਹਾਜ਼ ਦੇ ਨਾਲ ਅਕਾਲੀ ਦਲ ਬਾਦਲ ਦੀ ਗੱਲ ਕਰ ਲਈਏ। ਅਕਾਲੀ ਦਲ ਬਾਦਲ ਦੀ ਕਹਿੰਦੇ ਕਾਨਫਰੰਸ ਤਾਂ ਭਰਵੀਂ ਹੋਈ ਹੈ ਤੇ ਏਜੰਡਾ ਵੀ ਉੱਥੇ ਬਾਪੂ ਬਾਦਲ ਹੀ ਰਿਹਾ ਜੀ।
ਬਿਲਕੁਲ ਜੀ, ਆਪਾਂ ਤਾਂ ਹੀ ਗੱਲ ਕਰ ਰਹੇ ਹਾਂ ਕਿ ਜੇ ਤਾਂ ਸ਼੍ਰੋਮਣੀ ਅਕਾਲੀ ਦਲ ਦਾ ਹਵਾਲਾ ਹੋਵੇ ਫਿਰ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਇਤਿਹਾਸ ਦੀ ਗੱਲ ਹੋਵੇ।
ਹੂੰ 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 ਹੂੰ
ਜੇ ਅਕਾਲੀ ਦਲ ਬਾਦਲ ਦੀ ਕਾਨਫਰੰਸ ਹੈ ਫਿਰ ਤਾਂ ਅਗਲੇ ਆਪਣੇ ਬਾਪੂ ਬਾਦਲ ਦੀ ਉਹ ਗੱਲ ਕਰਨਗੇ।
ਬਿਲਕੁਲ ਸਹੀ ਹੈ, ਬਿਲਕੁਲ ਸਹੀ ਹੈ।
ਸੋ ਉਹ ਅਕਾਲੀ ਦਲ ਬਾਦਲ ਦੀ ਕਾਨਫਰੰਸ ਸੀ ਔਰ ਇਹ ਉਸੇ ਤੈਅ ਸਥਾਨ ਤੇ ਸੀ ਜਿੱਥੇ ਅਕਾਲੀ ਦਲ ਅੱਗੇ ਵੀ ਕਰਦਾ ਆਇਆ।
ਹੂੰ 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 ਹੂੰ
ਔਰ ਅਕਾਲੀ ਦਲ ਸ਼੍ਰੀ ਮੁਕਤਸਰ ਸਾਹਿਬ ਦਾ ਖੇਤਰ ਹੋਵੇ, ਬਠਿੰਡੇ ਵਾਲੀ ਬੈਲਟ ਹੋਵੇ, ਇਹ ਮਾਨਸੇ ਵਾਲੀ ਬੈਲਟ ਹੋਵੇ, ਇੱਧਰ ਆਪਣਾ ਗੜ੍ਹ ਵੀ ਮੰਨਦਾ।
ਹੂੰ
ਔਰ ਵੈਸੇ ਵੀ ਜਦੋਂ ਤੁਸੀਂ ਲੰਮੇ ਸਮੇਂ ਬਾਅਦ ਇਕੱਤਰਤਾ ਕਰਨੀ ਹੋਵੇ ਤਾਂ ਸ਼੍ਰੋਮਣੀ ਅਕਾਲੀ ਦਲ ਬਾਦਲ ਤੇਰੇ ਕੋਲ ਇੱਕ ਤਾਂ ਹੈ ਨਾ ਕਿ ਹਰ ਪਿੰਡ ਦੇ ਵਿੱਚ ਵਰਕਰ ਹੈਗਾ, ਹਰ ਪਿੰਡ ਦੇ ਵਿੱਚ ਅਹੁਦੇਦਾਰ ਹੈਗਾ, ਹਰ ਥਾਂ ਮੈਂਬਰ ਹੈਗੇ ਨੇ।
ਹੂੰ ਹੂੰ
ਸੋ ਪੂਰੇ ਪੰਜਾਬ ਚੋਂ ਇਕੱਠ ਕਰਨਾ ਉਹਨਾਂ ਲਈ ਕੋਈ ਮੁਸ਼ਕਲ ਨਹੀਂਗਾ।
ਹੂੰ ਹੂੰ
ਔਰ ਜਿਹੋ ਜਿਹਾ ਉਹਨਾਂ ਕੋਲ ਸਿਸਟਮ ਪ੍ਰਬੰਧ ਹੈਗਾ ਉਹਦੇ ਵਿੱਚ ਕੋਈ ਦੋ ਰਾਏ ਨਹੀਂ। ਪਰ ਜਿਸ ਸਥਿਤੀ ਚੋਂ ਅਕਾਲੀ ਦਲ ਬਾਦਲ ਲੰਘ ਰਿਹਾ ਉਸ ਸਥਿਤੀ ਨੂੰ ਧਿਆਨ 'ਚ ਰੱਖਦਿਆਂ ਹੋਇਆਂ ਇਹ ਕਹਿਣਾ ਪਏਗਾ ਕਿ ਉਸ ਦਿਨ ਦੀ ਕਾਨਫਰੰਸ ਅਗਲਿਆਂ ਦੀ ਸਫਲ ਸੀ।
ਹੂੰ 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 ਹੂੰ
ਇਕੱਠ ਵੱਡਾ ਸੀ, ਭਰਮਾ ਇਕੱਠ ਸੀ, ਪੂਰਾ ਪੰਡਾਲ ਨੱਕੋ ਨੱਕ ਭਰਿਆ ਸੀ, ਬੈਠਣ ਨੂੰ ਕਈ ਥਾਵਾਂ ਤੇ ਮੁਸ਼ਕਲ ਸੀ, ਖੜ ਕੇ ਇੱਕ ਦੂਜੇ ਚੋਂ ਖਹਿ ਕੇ ਲੰਘਣਾ ਪੈ ਰਿਹਾ ਸੀ।
ਹੂੰ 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 ਹੂੰ
ਸੋ ਇਸ ਲਈ ਅਕਾਲੀ ਦਲ ਦੀ ਇਕੱਠ ਦੇ ਪੱਖੋਂ ਕਾਨਫਰੰਸ ਸਫਲ ਸੀ। ਪਰ ਮੰਚ ਦੇ ਉੱਤੇ ਉਹੀ ਲੀਡਰਸ਼ਿਪ ਸੀ ਸਾਰੀ ਜਿਹਨੂੰ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਸਾਹਮਣੇ ਖੜਾ ਕੇ ਕਿਹਾ ਗਿਆ ਸੀਗਾ ਕਿ ਤੁਸੀਂ ਹੁਣ ਪੰਥ ਦੀ ਨੁਮਾਇੰਦਗੀ ਕਰਨ ਦੇ ਲਾਇਕ ਨਹੀਂ।
ਹੂੰ ਹੂੰ ਹੂੰ
ਲੀਡਰਸ਼ਿਪ ਸਾਰੀ ਉਹ ਸੀ।
ਜੀ ਜੀ।
ਉਸ ਲੀਡਰਸ਼ਿਪ ਚੋਂ ਜੇ ਕੋਈ ਮਨਫੀ ਸੀ ਤਾਂ ਉਹ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ।
ਹੂੰ ਹੂੰ
ਜਿੰਨਾ ਕੁ ਮੈਨੂੰ ਚੇਤੇ ਆ, ਅਕਾਲੀ ਦਲ ਦੀ ਜਦੋਂ ਜਦੋਂ ਉੱਥੇ ਮਾਘੀ ਤੇ ਕਾਨਫਰੰਸ ਹੋਈ ਹੈ, ਸ਼੍ਰੋਮਣੀ ਕਮੇਟੀ ਦਾ ਜਿਹੜਾ ਪ੍ਰਧਾਨ ਇਹਨਾਂ ਨਾਲ ਹੁੰਦਾ ਸੀ ਉਹ ਮੰਚ ਤੇ ਜ਼ਰੂਰ ਹੁੰਦਾ ਸੀ।
ਹੂੰ
ਕੱਲ ਵੀ ਧਾਮੀ ਸਾਹਿਬ ਸ੍ਰੀ ਮੁਕਤਸਰ ਸਾਹਿਬ ਪਹੁੰਚੇ, ਉਹਨਾਂ ਨੇ ਗੁਰੂ ਘਰ ਮੱਥਾ ਟੇਕਿਆ, ਅਖੰਡ ਪਾਠ ਸਾਹਿਬ ਦੇ ਭੋਗਾਂ ਦੇ ਸਮੇਂ ਉੱਥੇ ਹਾਜ਼ਰ ਰਹੇ, ਅਰਦਾਸ 'ਚ ਹਿੱਸਾ ਲਿਆ ਤੇ ਉੱਥੋਂ ਨਤਮਸਤਕ ਹੋਣ ਤੋਂ ਬਾਅਦ ਉਹ ਵਾਪਸ ਪਰਤ ਗਏ, ਸਟੇਜ ਤੇ ਨਹੀਂ ਆਏ।
ਹੂੰ ਹੂੰ ਠੀਕ ਹੈ।
ਤੇ ਕੀ ਮਾਇਨੇ ਕੱਢੀਏ?
ਹੂੰ
ਆਪਾਂ ਪਹਿਲਾਂ ਵੀ ਗੱਲ ਕਰਦੇ ਰਹੇ ਹਾਂ ਕਿ ਧਾਮੀ ਸਾਹਿਬ ਵੀ ਇਹਨਾਂ ਨਾਲ ਉਵੇਂ ਨਹੀਂ, ਘਰੇ ਵੀ ਬੈਠ ਚੁੱਕੇ ਨੇ, ਨਾਰਾਜ਼ ਤੇ ਨਿਰਾਸ਼ ਵੀ ਨੇ ਕਿ ਆਪਾਂ ਅਕਾਲ ਤਖਤ ਸਾਹਿਬ ਦੇ ਹੁਕਮਨਾਮਿਆਂ ਨੂੰ ਹੂਬਹੂ ਨਹੀਂ ਮੰਨ ਰਹੇ।
ਨਹੀਂ ਮੰਨਦੇ, ਬਿਲਕੁਲ ਸਹੀ।
ਤੋ ਇਸ ਲਈ ਕੀ ਉਹਨਾਂ ਨੇ ਇਸ ਤਰੀਕੇ ਨਾਲ ਆਪਣਾ ਰੋਸਾ ਪ੍ਰਗਟਾਇਆ? ਆਪਾਂ ਇਹ ਵੀ ਗੱਲ ਕਰ ਚੁੱਕੇ ਹਾਂ ਕਿ ਉਹਨਾਂ ਨੂੰ ਮਾਰਚ ਤੱਕ ਰੁਕਣ ਲਈ ਮਨਾਇਆ ਗਿਆ, ਕੀ ਇਹ ਉਸੇ ਦਾ ਪ੍ਰਤੀਕ ਹੈ?
ਹੂੰ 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 ਹੂੰ
ਚਲੋ ਗਾਂਹ ਵਧੀਏ, ਅਕਾਲੀ ਦਲ ਦੀ ਕਾਨਫਰੰਸ ਸਫਲ ਸੀ।
ਹੂੰ
ਸਫਲ ਕਾਨਫਰੰਸ ਦੇ ਵਿੱਚ ਬਲਵਿੰਦਰ ਸਿੰਘ ਭੂੰਦੜ ਪ੍ਰਧਾਨ ਵਜੋਂ ਮੰਚ ਤੇ ਸੀ, ਪਰ ਮਾਈਕ ਤੋਂ ਪ੍ਰਧਾਨ ਕਹਿ ਕੇ ਸੰਬੋਧਨ ਸੁਖਬੀਰ ਸਿੰਘ ਬਾਦਲ ਨੂੰ ਹੀ ਹੁੰਦਾ ਰਿਹਾ।
ਠੀਕ ਹੈ। ਹੂੰ
ਕੀ ਲੀਡਰਾਂ ਨੇ ਤੇ ਕੀ ਮੰਚ ਸੰਚਾਲਕ ਨੇ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨ ਕਹਿ ਕੇ ਸੰਬੋਧਨ ਕੀਤਾ?
ਹੂੰ
ਇਹ ਅਚੇਤ ਮੰਚ ਪਈ ਸਹੀ ਗੱਲ ਸੀਗੀ ਤਾਂ ਭੁਲੇਖੇ ਨਾਲ ਬੋਲ ਹੋ ਰਿਹਾ ਸੀਗਾ ਕਿ ਕਹਿਣ ਨੂੰ ਚਾਹੇ ਬਲਵਿੰਦਰ ਸਿੰਘ ਭੂੰਦੜ ਪ੍ਰਧਾਨ ਲਾਇਆ ਤੇ ਸੁਖਬੀਰ ਸਿੰਘ ਬਾਦਲ ਦਾ ਚਾਹੇ ਅਸਤੀਫਾ ਆਇਆ, ਪਰ ਪਤਾ ਹੀ ਆ ਸਾਰਿਆਂ ਨੂੰ ਪਾਰਟੀ ਨੂੰ ਕੌਣ ਚਲਾ ਰਿਹਾ, ਹੁਕਮ ਕੌਣ ਦਿੰਦਾ, ਕਿਹਦੇ ਨਿਰਦੇਸ਼ਾਂ ਤੇ ਹੁੰਦਾ।
ਹੂੰ ਹੂੰ
ਫਿਰ ਇੱਕ ਤੈਅ ਸਕ੍ਰਿਪਟ ਨਾਟਕ ਵੀ ਨਜ਼ਰ ਆਇਆ।
ਠੀਕ ਹੈ।
ਸੁਖਬੀਰ ਸਿੰਘ ਬਾਦਲ ਪੰਡਾਲ ਚ ਆਏ, ਭਰੇ ਪੰਡਾਲ ਚ ਆਏ ਤੇ ਆ ਕੇ ਸਭ ਤੋਂ ਮੂਹਰੇ ਜੇ ਆਪਣੇ ਚੁਣਿੰਦਾ ਬੰਦਿਆਂ ਦੇ ਨਾਲ, ਵਰਕਰਾਂ ਦੇ ਨਾਲ ਉਹਨਾਂ ਚ ਬੈਠ ਗਏ।
ਠੀਕ ਹੈ।
ਤੇ ਫਿਰ ਮੰਚ ਤੋਂ ਜਦੇ ਮਾਈਕ ਫਟਾਫਟ ਦਲਜੀਤ ਸਿੰਘ ਚੀਮਾ ਹੋਰਾਂ ਨੇ ਫੜਿਆ ਤੇ ਕਿਹਾ, ਨਹੀਂ ਜੀ ਪ੍ਰਧਾਨ ਜੀ ਉੱਪਰ ਆਓ, ਹੈਨਾ, ਆਪਣੇ ਕਾਰਜਕਾਰੀ ਪ੍ਰਧਾਨ ਭੁੰਦੜ ਸਾਹਿਬ ਦਾ ਹੁਕਮ ਹੈ ਕਿ ਤੁਸੀਂ ਸਾਡੇ ਸੀਨੀਅਰ ਲੀਡਰ ਹੋ, ਇਸ ਲਈ ਮੰਚ ਤੇ ਆਓ। ਤੇ ਉਹ ਨਹੀਂ ਹਿੱਲੇ। ਫਿਰ ਦੂਜੀ ਵਾਰ ਕਿਹਾ, ਨਹੀਂ ਹਿੱਲੇ। ਫਿਰ ਸੰਗਤ ਤੋਂ ਬਾਂਹ ਖੜੀਆਂ ਕਰਾ ਕੇ ਜੈਕਾਰੇ ਛਡਾਏ। ਲਓ ਜੀ, ਸੁਖਬੀਰ ਸਿੰਘ ਬਾਦਲ ਮੰਚ ਤੇ ਪਹੁੰਚ।
ਹੂੰ
ਸੁਖਬੀਰ ਸਿੰਘ ਬਾਦਲ ਹੋਰਾਂ ਨੇ ਮੰਚ ਤੋਂ ਸੰਬੋਧਨ ਕੀਤਾ ਕਿ 104 ਸਾਲਾਂ ਦਾ ਅਕਾਲੀ ਦਲ ਦਾ ਇਤਿਹਾਸ ਤੇ ਉਹ 'ਚ 70 ਸਾਲਾਂ 'ਚ ਕੁਰਬਾਨੀ ਸਿਰਫ ਮੇਰੇ ਬਾਪੂ ਦੀ।
ਹੂੰ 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 ਜੀ, ਅੱਛਾ।
ਉਹ ਕਹਿੰਦੇ ਜੀ ਅਕਾਲੀ ਦਲ 'ਚ ਜੇਕਰ ਕੋਈ ਸਭ ਤੋਂ ਵੱਧ ਕੁਰਬਾਨੀਆਂ ਲੀਡਰ ਹੈ ਤਾਂ ਬਾਪੂ ਪ੍ਰਕਾਸ਼ ਸਿੰਘ ਬਾਦਲ।
ਅੱਛਾ।
ਕਹਿੰਦੇ ਮੈਨੂੰ ਦੱਸੋ ਕੋਈ ਤੋਂ ਵੱਡਾ ਕੋਈ ਲੀਡਰ ਹੈ? ਮਤਲਬ ਅਕਾਲੀ ਦਲ ਦੇ ਇਤਿਹਾਸ ਨੂੰ ਉਹ ਇੱਕ ਪਾਸੇ ਰੱਖ ਰਹੇ ਸੀ ਤੇ ਇਕੱਲੇ ਆਪਣੇ ਬਾਪੂ ਪ੍ਰਕਾਸ਼ ਸਿੰਘ ਬਾਦਲ ਨੂੰ ਇੱਕ ਪਾਸੇ ਰੱਖ ਰਹੇ ਸੀ।
ਹੂੰ
ਉਹਨਾਂ ਨੇ ਕੰਮ ਵੀ ਗਿਣਾਏ ਕਿ ਸਾਂਝੀ ਵਾਲਤਾ ਦਾ ਕੰਮ ਬਾਪੂ ਨੇ ਕਰਾਇਆ, ਪੁਲਾਂ ਸੜਕਾਂ, ਇਹਨਾਂ ਮੋਟਰਾਂ ਤੁਹਾਡੀਆਂ, ਖੇਤੀ ਦਾ ਮਸਲਾ, ਆ ਪਿੰਡਾਂ ਦਾ ਮਸਲਾ, ਆ ਸਾਰੇ ਕੁਝ ਇੰਨਾ ਕੁਝ ਕਰਾਇਆ। ਉਹਨਾਂ ਨੇ ਇਹ ਨਹੀਂ ਦੱਸਿਆ ਕਿ ਉਹਨਾਂ ਦੇ ਰਾਜ 'ਚ ਹੋਇਆ ਸਾਰਾ ਕੁਝ।
ਹੂੰ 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 ਹੂੰ
ਸੋ ਜਿਸ ਕਾਰਨ ਅਕਾਲੀ ਦਲ ਲੋਕਾਂ ਦੇ ਮਨਾਂ 'ਚੋਂ ਉਤਰਿਆ, ਉਹ ਵੀ ਉਹਨਾਂ ਦੇ ਅਗਵਾਈ 'ਚ ਹੋਇਆ।
ਹੂੰ
ਸੋ ਉਹ ਗੱਲਾਂ ਨੂੰ ਉਹ ਲਾਂਭੇ ਰੱਖ ਕੇ, ਪਰ ਉਹ ਲਗਭਗ ਇਸੇ ਏਜੰਡੇ ਤੇ ਰਹੇ ਕਿ ਬਾਪੂ ਪ੍ਰਕਾਸ਼ ਸਿੰਘ ਬਾਦਲ ਹੀ ਸਾਡਾ ਏਜੰਡਾ, ਉਹੀ ਸਾਡੇ ਆਦਰਸ਼ ਨੇ, ਉਹਨਾਂ ਦੇ ਆਧਾਰ ਤੇ, ਉਹਨਾਂ ਦੇ ਹਵਾਲੇ ਨਾਲੇ ਮੈਂ ਦੁਬਾਰਾ ਸੱਤਾ ਹਾਸਲ ਕਰਨੀ ਹੈ, ਕਿਉਂਕਿ ਉੱਥੋਂ ਐਲਾਨ ਹੋਇਆ ਕਿ 2027 ਚ ਸਰਕਾਰ ਬਣਾਵਾਂਗੇ ਤੇ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਹੋਣਗੇ।
ਹੂੰ ਅੱਛਾ।
ਸੋ ਸਮੁੱਚੇ ਤੌਰ ਤੇ ਉਹਨਾਂ ਨੇ ਕਿਹਾ ਤੇ ਇਸੇ ਹਵਾਲੇ ਨਾਲ ਦੋ ਪਹਿਲੂ ਹੋਰ ਉੱਭਰੇ ਕਿ ਸੁਖਬੀਰ ਸਿੰਘ ਬਾਦਲ ਨੇ ਇੱਕ ਵਾਰ ਫੇਰ ਇਹ ਕਿਹਾ ਕਿ ਮੈਂ ਬੇਗੁਨਾਹ, ਮੈਂ ਤਾਂ ਉਹੀ ਆਪਣੀ ਝੋਲੀ 'ਚ ਸਾਰਾ ਕੁਝ ਪਵਾ ਲਿਆ।
ਹੂੰ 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 ਜੀ।
ਉਹ ਕਹਿੰਦੇ ਮੇਰੇ ਕੋਲ ਹਰ ਸਵਾਲ ਦਾ ਜਵਾਬ ਸੀ, ਹੈਨਾ, ਪਰ ਮੈਂ ਤਾਂ ਪਾਰਟੀ ਦੇ ਕਹੇ ਤੇ ਕਿ ਜੀ ਨਿਬੇੜੋ ਮਾਮਲਾ, ਇਹ ਰੋਜ਼ ਸਾਡੇ ਤੇ ਕਹੀ ਜਾਂਦੇ ਨੇ, ਆਪਾਂ ਝੋਲੀ ਸਾਰਾ ਕੁਝ ਪਵਾ ਲਿਆ।
ਹੂੰ ਹੂੰ
ਸੋ ਇਸ ਲਈ ਕਹਿੰਦੇ ਮੈਂ ਸਾਰੇ ਗੁਨਾਹ ਝੋਲੀ 'ਚ ਪਵਾ ਲਏ, ਪਰ ਮੈਂ ਕੀਤਾ ਕੁਝ ਨਹੀਂ, ਤੇ ਪਰ ਮੈਂ ਫੇਰ ਤੁਹਾਡੇ ਅੱਗੇ ਝੋਲੀ ਅੱਡਦਾ, ਮੈਨੂੰ ਮਾਫ ਕਰ ਦਿਓ।
ਠੀਕ ਹੈ। ਅੱਛਾ।
ਜੇ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਹੂਬਹੂ ਮੰਨੇ ਹੁੰਦੇ ਪ੍ਰਵੀਨ ਜੀ, ਤਾਂ ਅੱਜ ਸ਼੍ਰੋਮਣੀ ਅਕਾਲੀ ਦਲ ਦੀ ਰੈਲੀ ਦਾ ਰੰਗ, ਉਹਦੀ ਚੜ੍ਹਤ ਹੋਰ ਤਰ੍ਹਾਂ ਦੀ ਹੋਣੀ ਸੀ।
ਹੂੰ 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 ਹੂੰ
ਜੇਕਰ ਪੂਰਨ ਰੂਪ ਚ ਨਾ ਮੰਨਣ ਦੇ ਬਾਵਜੂਦ ਵੀ ਤੁਸੀਂ ਇਕੱਠ ਕਰਨ ਚ ਕਾਮਯਾਬ ਹੋ, ਸੋਚ ਕੇ ਦੇਖੋ ਜੇਕਰ ਹੂਬਹੂ ਮੰਨ ਕੇ ਆਉਂਦੇ ਤਾਂ ਤੁਹਾਡਾ ਜਲੋਈ ਹੋਰ ਹੋਣਾ ਸੀ,
ਹੂੰ
ਤੇ ਤੁਹਾਨੂੰ ਫਿਰ ਉੱਥੋਂ ਝੋਲੀ ਅੱਡਣ ਤੋਂ ਬਾਅਦ ਕਿਤੇ ਹੋਰ ਝੋਲੀ ਅੱਡਣ ਦੀ ਲੋੜ ਨਹੀਂ ਪੈਣੀ ਸੀ। ਤੁਸੀਂ ਅੱਜ ਫਿਰ ਕਿਉਂ ਆਪਣੇ ਸਮਰਥਕਾਂ 'ਚ, ਵਰਕਰਾਂ 'ਚ ਖੜ ਕੇ, ਜਿਹੜੇ ਹੈ ਹੀ ਤੁਹਾਡੇ ਨਾਲ ਹੀ ਖੜੇ ਨੇ ਤਾਂ ਹੀ ਇਸ ਪੰਡਾਲ 'ਚ ਆਏ ਨੇ, ਫਿਰ ਤੁਸੀਂ ਉਹਨਾਂ ਮੁਕਰੇ ਝੋਲੀ ਕਿਉਂ ਅੱਡ ਰਹੇ?
ਹੂੰ ਜੀ ਜੀ।
ਤੇ ਅਕਾਲੀ ਦਲ ਦੇ ਇਤਿਹਾਸ 'ਚ ਮੈਂ ਇਹ ਵੀ ਨਵਾਂ ਦੇਖ ਰਿਹਾ ਕਿ ਜਿਹਦੇ ਕੋਲ ਆਪਣਾ ਕੁਰਬਾਨੀਆਂ ਦਾ, ਮੋਰਚਿਆਂ ਦਾ, ਹੈ ਨਾ, ਯੁੱਧਾਂ ਦਾ, ਸੰਘਰਸ਼ਾਂ ਦਾ, ਸੂਬਾਈ ਹੱਕਾਂ ਦਾ, ਪੰਥਕ ਪਹਿਲੂਆਂ ਤੇ ਲੜਾਈ ਲੜਨ ਦਾ ਇਤਿਹਾਸ ਹੋਵੇ, ਉਸ ਪਾਰਟੀ ਦਾ ਜਿਹੜਾ ਪ੍ਰਧਾਨ ਰਿਹਾ ਹੋਵੇ ਤੇ ਜਿਹਨੂੰ ਹੁਣ ਵੀ ਪਾਰਟੀ ਵਾਲੇ ਪ੍ਰਧਾਨ ਕਹਿ ਕੇ ਸੰਬੋਧਨ ਕਰ ਰਹੇ ਹੋਣ, ਉਹ ਗੂਗਲ ਦੇ ਸਹਾਰੇ ਬੋਲੇ।
ਜੀ ਨਾ। ਹੂੰ
ਉਹ ਕਹਿੰਦਾ ਮੈਂ ਗੂਗਲ ਚੋਂ ਕੱਢ ਕੇ ਲਿਆਇਆ ਅੰਕੜੇ, ਹਾਂ ਸੁਣੋ ਮੇਰੇ ਅੰਕੜੇ, ਮੈਂ ਇਸ ਲਈ ਹੁਣ ਅਕਾਲੀ ਦਲ ਗੂਗਲ ਦੇ ਸਹਾਰੇ ਵੀ ਚੱਲੂਗਾ। ਚਲੋ ਲੈ ਦੇ ਕੇ ਅਕਾਲੀ ਦਲ ਦੀ ਕਾਨਫਰੰਸ ਸਫਲ ਰਹੀ, ਪਰ ਉਹ ਕੀ ਪੰਥ ਦੀ ਨੁਮਾਇੰਦਗੀ ਕਰਨ ਵਾਲੀ ਭੂਮਿਕਾ 'ਚ ਦੁਬਾਰਾ ਆ ਪਾਏਗਾ, ਕੀ ਉਹ ਪੰਜਾਬ ਦੀ ਨੁਮਾਇੰਦਗੀ ਕਰਨ ਵਾਲੀ ਭੂਮਿਕਾ 'ਚ ਦੁਬਾਰਾ ਆ ਪਾਏਗਾ, ਇਹ ਆਉਣ ਵਾਲਾ ਵਕਤ ਦੱਸੇਗਾ।
ਪੰਜਾਬ ਦੇ ਵਿੱਚ ਨਾ ਆਪਣੇ ਪਿੰਡਾਂ ਦੇ ਵਿੱਚ ਅਕਸਰ ਇੱਕ ਕਹਾਵਤ ਵਰਤਦੇ ਆ ਸ਼ਰਮਾ ਜੀ, ਉਹ ਕਹਿੰਦੇ ਅਖਾਣ, ਕਹਿੰਦੇ 100 ਹੱਥ ਰੱਸਾ ਤੇ ਸਿਰੇ ਤੇ ਗੰਢ। ਜਿੱਥੇ ਤੁਸੀਂ ਸ਼ੁਰੂ ਕੀਤੀ ਸੀ ਨਾ ਗੱਲ, ਅਸਲ ਦੇ ਵਿੱਚ ਤੱਤਸਾਰ ਉਹੀ ਹੈ ਵੀ ਜੇ ਤਾਂ ਸ਼੍ਰੋਮਣੀ ਅਕਾਲੀ ਦਲ ਹੁੰਦਾ ਤੇ ਇਤਿਹਾਸ ਦੀ ਗੱਲ ਕਰਦਾ, ਪੰਥਕ ਗੱਲ ਕਰਦਾ, ਤੇ ਜਦੋਂ ਹੈ ਹੀ ਅਕਾਲੀ ਦਲ ਬਾਦਲ ਤੇ ਫਿਰ ਉਹਨਾਂ ਨੇ ਬਾਦਲ ਦੀ ਕਸੀਦੇ ਪੜ੍ਹਨੇ ਸੀ।